ਸਰ ਇਹ ਜਿਹੜਾ ਮਨਿਕਲ ਦਾ ਸੁਧਾਰ ਲੈਰ ਬਲੋਂ ਸਤ ਮੰਗ ਪੱਤਰ ਦਿੱਤਾ ਗਿਆ ਵਿਸ਼ੇਸ਼ ਤੌਰ ਤੇ ਕੀ ਕੀ ਦੱਸਿਆ ਗਿਆ ਕੀ ਬੋਲਣ ਦੇਖੋ ਪਹਿਲੀ ਮੰਗ ਤਾਂ ਇਹ ਹੈ ਮੇਨ ਮੁੱਖ ਮੁੱਦਾ ਸਾਡਾ ਵੀ ਜਿਹੜਾ ਡੀਜ਼ਲ ਤੇ ਪੈਟਰੋਲ ਦੇ ਉੱਤੇ ਬੈਠਦਾ ਵਾਦਾ ਕੀਤਾ ਗਿਆ ਉਹਨੂੰ ਤੁਰਤ ਪ੍ਰਭਾਵ ਨਾਲ ਵਾਪਸ ਲੁੱਟਾ ਜਾਵੇ ਪਹਿਲੇ ਹੀ ਪੰਜਾਬ ਦੇ ਵਿੱਚ ਆਣ ਗੌਣ ਦੇ ਸਵੇਰਾਂ ਨਾਲੋਂ ਮਹਿੰਗਾ ਡੀਜ਼ਲ ਤੇ ਪੈਟਰੋਲ ਆ ਦੂਜਾ ਇਹਦੇ ਨਾਲ ਦੇਖੋ ਆਮ ਜਿਹੜਾ ਕਿਸਾਨ ਆ ਕਿਸਾਨੀ ਤੇ ਪਹਿਲੀ ਆਰਥਿਕ ਸੰਕਟ ਤੋਂ ਲੰਘ ਰਹੀ ਆ ਉਹ ਤੇ ਬਹੁਤ ਵੱਡਾ ਬੋਝ ਪਊ ਤੀਜਾ ਮਹਿੰਗਾਈ ਦਾ ਟਰਾਂਸਪੋਰਟ ਦੇ ਰੇਟ ਵਧਣ ਕੇ ਫਿਰ ਮਹਿੰਗਾਈ ਵਧੀ ਜੋ ਵੀ ਚੀਜ਼ ਅਸੀਂ ਕਦੇ ਤੁਸੀਂ ਕਲੈਕਟਿਡ ਰੇਟਾਂ 'ਚ ਵਾਅਦਾ ਕਰਦੇ ਹੋ ਕਦੇ ਤੁਸੀਂ ਗ੍ਰੀਨ ਚੈਕਸ ਲਾ ਰਹੇ ਹੋ ਵਾਰ-ਵਾਰ ਡੀਜ਼ਲ ਦੇ ਰੇਟਾਂ ਵਿੱਚ ਵਾਅਦਾ પેટ્રોલ ਦੇ ਵਾਅਦਾ ਹੋ ਰਿਹਾ ਤੇ ਇਹ ਆਮ ਲੋਕਾਂ ਦੀ ਜੇਬਾਂ 'ਚ ਕਿਉਂ ਦੇਖ ਰਹੇ ਤੁਸੀਂ ਆਰ ਡੀ ਐਫ ਦਾ ਪੈਸਾ ਰੁਕਿਆ ਹੋਇਆ ਉੱਥੇ ਉਹਦੇ ਲਈ ਹੰਬੜਾ ਮਾਰ ਲਓ ਤੁਸੀਂ ਸੀ ਆਰ ਪੀ ਐਫ ਦੀਆਂ ਬਟਾਲੀਆਂ ਨਾਲ ਲੈਣ ਲਈ ਦਿੱਲੀ ਜਾਣੇ ਹੋ ਭਾ ਆਰ ਡੀ ਐਫ ਲੈਣ ਲਈ ਦਿੱਲੀ ਨਹੀਂ ਜਾ ਸਕਦੇ ਆ ਸੌਖੇ ਹੀ ਰਾਂ ਲੱਭ ਲਿਆ ਵੀ ਆਮ ਨੇ ਆਪਣੇ ਲੋਕਾਂ ਦੀ ਸ਼ਿਕਾਰ ਬਣਾਈ ਜਾ ਰਹੇ ਹੋ ਆਪਣਾ ਤੋਂ ਇਸ ਲਈ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਆ ਵੀ ਇੱਥੇ ਲੋਕਾਂ ਦੀ ਜੇਬਾਂ ਤੇ ਬੋਝ ਪਾਉਣ ਦੀ ਥਾਂ ਤੇ ਫੋਟੇ ਕਰਨ ਵਾਲਾ ਇਹ ਕੰਮ ਹੈ ਕਿ ਜਿਹੜਾ ਸਾਡਾ ਪੈਸਾ ਰੁਕਿਆ ਹੋਇਆ ਹੈ ਨਾ ਦਿੱਲੀ ਤੋਂ ਉਹੀ ਲਿਆਓ ਵਿਧਾਨ ਸਭਾ ਪੰਜਾਬ ਦੇ ਵਿੱਚ ਕਿਰਾਵ ਕਰਨ ਤੋਂ ਇਲਾਵਾ ਹੋਰ ਸ਼ੋਮਣੀ ਵੀ ਫਾਇਦਾ ਸੁਧਾਰ ਲੈਰ ਕਿਹੜੀ ਕਿਹੜੀ ਉਪਰਾਲੇ ਕਰੇਗੀ ਬੰਦੇ ਦੇਖੋ ਇਹ ਪਹਿਲਾ ਸਟੈਪ ਆ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕਾਂ ਤੋਂ ਜੇ ਸਰਕਾਰ ਨੇ ਆਪਣੀ ਜਿਹੜਾ ਫੈਸਲਾ ਵਾਪਸ ਨਾਲ ਲੱਗਾ ਤਾਂ ਉਹਨਾਂ ਲਈ ਸਮੇਤ ਇਹ ਵੀ ਕੇ ਸੰਗਠਨ ਵੱਡੀ ਰੂਪ ਦੇ ਖਤਰੀ ਜਾਓ ਹਾਂ ਕੀ ਲੱਗਦਾ ਉਸ ਜਿਹੜੇ ਮਹਿਲਾਵਾਂ ਨੂੰ ਫ੍ਰੀ ਸਫਰ ਦਿੱਤਾ ਗਿਆ 6 600 ਯੂਨਿਟ ਦਿੱਤੀ ਗਈ ਹੈ ਇਹ ਵਾਪਸ ਲੈਣ ਨਾਲ ਇਹ ਘਾਟਾਂ ਪੂਰੀ ਹੋ ਜਾਣਗੇ ਜਾਂ ਕੋਈ ਸਰਕਾਰ ਨੂੰ ਉਪਰਾਂ ਲੱਗਣਾ ਪਊਗਾ ਜੀ ਕਿ ਮੈਂ ਤੁਹਾਨੂੰ ਇਹ ਕਿਹਾ ਵੀ ਆਮ ਲੋਕਾਂ ਦੇ ਲੋਕਪੱਕੀ ਫੈਸਲੇ ਆਮ ਲੋਕਾਂ ਦੀ ਜੇਬਾਂ ਤੇ ਬੋਝ ਪਾਉਣ ਦੀ ਥਾਂ ਤੇ ਸਰਕਾਰ ਨੇ ਫਾਈਨੈਂਸ਼ੀਅਲ ਰਿਸੋਰਸ ਜਟਾਉਣੇ ਹੁੰਦੇ ਆ 노 ਡਾਊਟ ਕਿਸੇ ਨਾ ਕਿਸੇ ਢੰਗ ਦੇ ਨਾਲ ਪਰ ਜਦੋਂ ਤੁਹਾਡਾ ਐਡਾ ਵੱਡਾ ਸਰਮਾਇਆ ਦਿੱਲੀ ਪਿਆ ਆਰ ਡੀ ਐਫ ਤੇ ਹੋਰ ਫੰਡਸ ਰੁਕੇ ਹੋਏ ਆ ਉਹਨਾਂ ਨੂੰ ਲਿਆਉਣ ਦੀ ਯਤਨ ਕਰ ਲੋ ਇੱਥੇ ਆਪਣੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਣ ਦੀ ਥਾਂ ਤੇ ਉਹ ਪੈਸੇ ਹੀ ਤੁਸੀਂ ਲੈ ਲਓ ਤੁਸੀਂ ਸੀਆਰਪੀਐਫ 플랜 ਲਈ ਜਾਂਦੇ ਹੋ ਦਿੱਲੀ ਐਨਐਸਐ ਲਾਉਣ ਵਾਸਤੇ ਆਰਡੀਐਫ 플랜 ਲਈ ਵੀ ਜਾਓ ਦਿੱਲੀ ਹਾਂ ਤੁਸੀਂ ਵਿਧਾਨ ਸਭਾ ਦੇ ਵਿੱਚ ਰਹੇ ਹੋ ਕੀ ਲੱਗਦਾ ਜਿਹੜੇ ਇੱਥੇ ਦੇ ਐਮਐਲਏ ਨੇ ਉਹ ਆਪਣਾ ਕੰਮ ਪ੍ਰੋਪਰ ਕਰ ਰਹੇ ਨਹੀਂ ਜੀ ਹਲਕਾ ਸੁਣਵਾਰ ਦੀ ਗੱਲ ਕਰੀਏ ਵਿਸ਼ੇਸ਼ ਤੌਰ ਤੇ ਦੇਖੋ ਐਮਐਲਏ ਮੈਂ ਸਮਝਦਾ ਐਮਐਲਏ ਨੇ ਤਾਂ ਕਿਸੇ ਨੇ ਡੀਜ਼ਲ ਪੈਟਰੋਲ ਦੀ ਗੱਲ ਹੀ ਨਹੀਂ ਕੀਤੀ ਹੁਣ ਤੱਕ ਵੀ ਵਾਅਦਾ ਵਾਪਸ ਲੈਣਾ ਚਾਹੀਦਾ ਨੌਂਡੋਰਡਰ ਦੀ ਸਿਚੁਏਸ਼ਨ ਮਾੜੀ ਹੋਈ ਵੀ ਐਮਐਲਏ ਤਾਂ ਐਸਐਚਓ ਲਾਉਣ ਲੱਗੇ ਹੋਏ ਨੇ 11 18 ਐਸਐਚਓ ਇੱਕ ਥਾਣੇ ਦੇ ਤਬਦੀਲ ਕੀਤੇ ਜਾ ਰਹੇ ਯਾਰ ਨਾ ਇੰਡੋਰ ਦੀ ਸਿਚੁਏਸ਼ਨ ਮਾੜੀ ਹੋਈ ਵੀ ਇਹ ਨਹੀਂ ਸਮਝ ਆ ਰਹੀ ਵੀ 18 ਐਸਐਚਓ ਦੋ ਦੋ ਮਹੀਨੇ ਨੇ ਤੁਸੀਂ ਕਿਸੇ ਥਾਣੇਦਾਰ ਨੂੰ ਥਾਣੇ 'ਚ ਰਹਿਣ ਲੱਗੇ ਉਹ ਥਾਣੇਦਾਰ ਜੀ ਨੂੰ ਬਦਲ ਰਹੇ ਹੋ ਉਹ ਗਲਤ ਸੀਗਾ ਜਾਂ ਕਿਸ ਗੱਲ ਕਰਕੇ ਬਦਲੇ ਜਾ ਰਹੇ ਆ ਇਹ ਤਾਂ ਹੁਣ ਮਾਨਜੋਗ ਜਿਹੜੇ ਇਥੋਂ ਦੇ ਪ੍ਰਬੰਧਕ ਨੇ ਐਸਐਸਪੀ ਜਾਂ ਡੀਜੀਪੀ ਸਾਹਿਬ ਉਹਨਾਂ ਨੂੰ ਦੱਸਣੀ ਚਾਹੀਦੀ ਪੰਜਾਬ ਸਰਕਾਰ ਆਪਕੇ ਦੁਆਰਾ ਜਾਂ ਸੰਗਤ ਦਰਸ਼ਨ ਦੋਹਾਂ ਦੇ ਕਿੱਸ ਤਰ੍ਹਾਂ ਦਾ ਫਰਕ ਪੰਜਾਬ ਸਰਕਾਰ ਆਪਕੇ ਦੁਹਰ ਸਾਨੂੰ ਸਰਕਾਰ ਕਿਤੇ ਦਿਖਦੀ ਨਹੀਂ ਨਾ ਦਫ਼ਤਰ ਅੱਜ ਦਿਖਦੇ ਆ ਜੀ ਨਾ ਆਮ ਲੋਕਾਂ ਚ ਦਿਖਦੀ ਆ ਸੋ ਪੰਜਾਬ ਸਰਕਾਰ ਕਿਹੜੇ ਦੁਆਰ ਤੇ ਘੁੰਮ ਰਹੀ ਆਹੀ ਤਾਂ ਪੰਜਾਬ ਦੇ ਲੋਕ ਲੱਭਦੇ ਫਿਰਦੇ ਨੇ ਨਾ ਪੰਜਾਬ ਸਰਕਾਰ ਦੇ ਐਮ ਐਲ ਏ ਦਿਖਦੇ ਨੇ ਕਿਸੇ ਦੁੱਖ ਦੇ ਵਿੱਚ ਕਿਸੇ ਸੁੱਖ ਦੇ ਵਿੱਚ ਨਾ ਵਜ਼ੀਰ ਦਿਖਦੇ ਨੇ ਬਸ ਉਦੋਂ ਪਤਾ ਲੱਗਦਾ ਜਦੋਂ ਸੜਕਾਂ ਹੀ ਰੋਕ ਲਿੱਤੀਆਂ ਜਾਂਦੀਆਂ ਕਿਤੇ ਜਾ ਰਹੇ ਹੁੰਦੇ ਨੇ ਵੀ ਇਹ ਕੋਈ ਵੀ ਆਈ ਪੀ ਜਾ ਰਿਹਾ ਹੈ ਖਾਸ ਤੌਰ ਤੇ ਮੁੱਖ ਮੰਤਰੀ ਪੰਜਾਬ ਨੂੰ ਕੋਈ ਸੰਦੇਸ਼ ਤੁਹਾਡੇ ਵੱਲੋਂ ਦੇਖੋ ਆ ਵਾਅਦਾ ਅਸੀਂ ਅੰਤ ਨਾਲ ਨੂੰ ਮੇਰੀ ਬੇਨਤੀ ਆ ਵੀ ਆ ਜਿਹੜਾ ਵਾਅਦਾ ਵਾਪਸ ਕੀਤਾ ਜਾਵੇ ਤੇ ਤੁਸੀਂ ਪੰਜਾਬ ਦੇ ਲੋਕਾਂ ਦਾ ਸਰਮਾਇਆ ਜਿਹੜਾ ਦਿੱਲੀ ਪਿਆ ਉਹਨੂੰ ਦਿਉਣ ਲਈ ਹਿੰਮਤ ਮਾਰੋ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਲੋੜ ਆ ਤਾਂ ਚਲੋ ਨਹੀਂ ਆਪਣੇ ਤੌਰ ਤੇ ਤੁਹਾਨੂੰ ਯਤਨ ਕਰਨੇ ਚਾਹੀਦੇ